ਪਹਿਲਾਂ ਤਾਂ ਸਾਡੇ ਸਾਰੇ ਹੀ ਮੀਡੀਆ ਦੇ ਨੌਜਵਾਨ, ਅਸੀਂ ਤਾਂ ਕਹਾਂਗੇ ਸਾਡੇ ਬੱਚੇ ਨੇ, ਜਿਹੜੇ ਤੁਸੀਂ ਦਿੱਤੇ ਸਮੇਂ ਤੇ ਆਪਾਂ ਜਿਹੜਾ ਪੀਸੀ ਦਾ ਟਾਈਮ ਦਿੱਤਾ ਸੀ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੀ ਸਾਡੀ ਅੱਜ ਸਵੇਰ ਦੀ ਮੀਟਿੰਗ ਹੋਈ ਸੀ, ਬੜਾ ਇੰਤਜ਼ਾਰ ਤੁਹਾਨੂੰ ਕੀਤਾ ਵੀ ਕੀ ਹੈ, ਉਹ ਸਾਡੀ ਜਿਹੜੀ ਪ੍ਰਧਾਨਗੀ ਮੰਡਲ ਦੀ ਤਿੰਨ ਜਣਿਆਂ ਦੀ ਸਾਡੀ ਮੀਟਿੰਗ ਹੋਈ ਹੈ, ਉਹ ਤੇ ਸਾਰੀ ਜਾਣਕਾਰੀ ਦੇਣਗੇ। ਮੈਂ ਸਿਰਫ ਜਿਹੜੇ ਇਸ਼ੂ ਤੇ ਆਪਣੀ ਮੀਟਿੰਗ ਪਿੱਛੇ ਪ੍ਰਸ਼ਾਸਨ ਨਾਲ ਚੱਲੀ ਹੈ, ਇਸ਼ੂ ਦੋ ਸੀਗੇ, ਅਸੀਂ ਇੱਕ ਇਸ਼ੂ ਦੀ ਗੱਲ ਕੀਤੀ ਹੈ ਡੱਲੇਵਾਲ ਸਾਹਿਬ ਦੀ, ਕਿ ਡੱਲੇਵਾਲ ਸਾਹਿਬ ਚਾਹੇ ਹਸਪਤਾਲ ਦੇ ਵਿੱਚ ਜੋ ਕਿਵੇਂ ਗਏ, ਕਿਵੇਂ ਗਏ, ਇਹਦੇ ਸਪਸ਼ਟੀਕਰਨ ਸਰਕਾਰ ਕਰੇ। ਜਿੰਨਾ ਚਿਰ ਓਨਾ ਚਿਰ ਕੋਈ ਗੱਲ ਨਹੀਂ ਚੱਲਦੀ। ਡੱਲੇਵਾਲ ਸਾਹਿਬ ਆ ਕੇ ਇੱਥੇ ਤੁਸੀਂ ਉਹਨੂੰ ਛੱਡੋ, ਡੱਲੇਵਾਲ ਸਾਹਿਬ ਇੱਥੇ ਆਉਣ। ਸਾਡੀ ਇਹੀ ਬੇਨਤੀ ਹੈ ਉਹਨਾਂ ਨੂੰ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਨਹੀਂ ਇੱਥੇ ਆਉਂਦੇ, ਉਨੀ ਗਾਹਾਂ ਕੋਈ ਇਸ਼ੂ ਤੇ ਚਰਚਾ ਨਹੀਂ ਹੋਣੀ। ਜਿਹੜੀ ਮੰਨ ਕੇਂਦਰ ਸਰਕਾਰ ਦੀ ਗੱਲ ਹੈ, ਮੰਗਾਂ ਦੀ ਗੱਲ ਹੈ, ਇਹ ਇਸ਼ੂ ਬਾਅਦ ਹੈ। ਡੱਲੇਵਾਲ ਸਾਹਿਬ ਬਾਰੇ ਕੀ ਸੋਚਦੀ ਹੈ ਪੰਜਾਬ ਸਰਕਾਰ? ਸਾਡੀ ਤਾਂ ਗੱਲਬਾਤ ਪੰਜਾਬ ਸਰਕਾਰ ਨਾਲ ਹੈ। ਗੱਲ ਲੰਮੀ ਨਹੀਂ ਹੋਈ, ਸਿਰਫ ਬੈਠੇ ਰਹੇ। ਇਸ ਇਸ਼ੂ ਤੇ ਅਸੀਂ ਇੱਕ ਜਵਾਬ ਪੁੱਛਿਆ ਕਿ ਜਿੰਨਾ ਚਿਰ ਡੱਲੇਵਾਲ ਸਾਹਿਬ ਨੂੰ ਪੰਜਾਬ ਸਰਕਾਰ ਮੋਰਚੇ 'ਚ ਭੇਜੇ, ਗਾਹਾਂ ਵਾਲੇ ਇਸ਼ੂ ਆ ਜਿਹੜੇ ਉਹ ਫਿਰ ਵਿਚਾਰਾਂਗੇ। ਤਾਂ ਅਗਲੀ ਮੈਂ ਇਹ ਕਹਿੰਦਾ ਵੀ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡੀ ਗੱਲ ਅਸੀਂ ਸੁਣ ਲਈ, ਅਸੀਂ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ, ਪੰਜਾਬ ਸਰਕਾਰ ਨਾਲ ਗੱਲ ਕਰਕੇ, ਮੰਤਰੀ ਮੁੱਖ ਮੰਤਰੀ ਨਾਲ ਗੱਲ ਕਰਕੇ ਜਲਦੀ ਹੀ ਤੁਹਾਨੂੰ ਮੈਸੇਜ ਦੁਬਾਰਾ ਦੇਵਾਂਗੇ। ਅਸੀਂ ਤਾਂ ਇੱਥੋਂ ਤੱਕ ਵੀ ਕਹਿਤਾ ਕਿ ਜਿਹੋ ਜਿਹਾ ਮਾਹੌਲ ਹੈ, ਜਿਹੋ ਜਿਹਾ ਸਾਨੂੰ ਗੁੱਸਾ ਹੈ, ਜਿੰਨਾ ਕੁ ਸਾਨੂੰ ਆਇਆ ਹੈ, ਜਿੰਨਾ ਕੁ ਕੀਤਾ ਹੈ, ਇਹਨੂੰ ਬਿਹਤਰ ਇਹ ਹੈ, ਸਾਨੂੰ ਲੜਦਾ ਅਸੀਂ ਲੜਦੇ ਹਾਂ, ਤਾਂ ਬਿਹਤਰ ਇਹ ਹੈ ਕਿ ਸਭ ਤੋਂ ਸ਼ਾਂਤ ਕਰਨਾ ਹੈ ਤਾਂ ਲੋਕਾਂ ਨੂੰ ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ। ਤਾਂ ਉਹਨਾਂ ਨੇ ਸਾਨੂੰ ਇੰਨਾ ਕੁ ਵਿਸ਼ਵਾਸ ਦਿਵਾਇਆ ਕਿ ਜਲਦੀ ਹੀ ਅਸੀਂ ਤਾਹਾਂ ਗੱਲਬਾਤ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ। ਅਸੀਂ ਇਹ ਕਿਹਾ ਵੀ ਸਾਨੂੰ ਮੈਸੇਜ ਦੇਣ ਦੀ ਲੋੜ ਨਹੀਂ, ਡੱਲੇਵਾਲ ਸਾਹਿਬ ਤੁਹਾਡੇ ਕੋਲੇ ਹੈ, ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰੋ, ਡੱਲੇਵਾਲ ਸਾਹਿਬ ਨੂੰ ਇੱਥੇ ਲੈ ਕੇ ਆਓ, ਅਗਲੀਆਂ ਗੱਲਾਂ ਫੇਰ ਇਸ਼ੂ ਕਰਾਂਗੇ। ਹੁਣ ਮੇਰੇ ਤੋਂ ਬਾਅਦ ਜਿਹੜੀ ਸਾਡੀ ਮੀਟਿੰਗ ਚੱਲੀ ਹੈ, ਜਿਹੜੇ ਅਗਲੇ ਪ੍ਰੋਗਰਾਮ ਨੇ, ਉਹ ਆਪਣੇ ਭੰਗੂ ਜੀ ਸਾਰਿਆਂ ਦੀ ਜਾਣਕਾਰੀ ਕਰਨਗੇ। ਮੈਂ ਇੰਨੀ ਕੁ ਜਾਣਕਾਰੀ ਦੇ ਕੇ ਜਿਹੜੀ ਉਹਨੂੰ ਸਾਫ਼ ਕਰ ਦਿਆਂ ਕਿ ਜਿਹੜੀ ਸਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨੂੰ ਅਸੀਂ ਮੈਸੇਜ ਦੇਤਾ, ਮੀਟਿੰਗ ਤੇ ਮੰਗਾਂ ਤੇ ਕੋਈ ਚਰਚਾ ਨਹੀਂ ਹੋਈ। ਹੁਣ ਇਹ ਸਰਕਾਰ ਦੀ ਮਰਜ਼ੀ ਹੈ ਡੱਲੇਵਾਲ ਸਾਹਿਬ ਇੱਥੇ ਕਦੋਂ ਲੈ ਕੇ ਆਉਂਦੇ ਆ, ਛੱਡਦੇ ਆ, ਨਹੀਂ ਛੱਡਦੇ। ਅਗਲਾ ਪ੍ਰੋਗਰਾਮ ਫਿਰ ਸਾਨੂੰ ਉਹਨਾਂ ਨੇ ਕੁਝ ਸਮਾਂ ਮੰਗਿਆ, ਸਮਾਂ ਤੋਂ ਉਹ ਜਿਹੜਾ ਅਸੀਂ ਫਿਰ ਲਾਜ਼ਮੀ ਇਸ ਇਸ਼ੂ ਤੇ ਚਰਚਾ ਕਰਾਂਗੇ। ਹੁਣ ਜਿਹੜੇ ਆਪਣੇ ਸਾਰੇ ਆਗੂ।
ਸਤਿ ਸ੍ਰੀ ਅਕਾਲ।
ਤੁਹਾਨੂੰ ਸਾਰਾ ਪਤਾ ਹੀ ਆ ਕਿ ਜੋ ਕੱਲ 26 ਤਰੀਕ ਤੋਂ 2:30 ਵਜੇ 2:45 ਵਜੇ ਦਰਮਿਆਨ ਇਹ ਸਾਰੀ ਹਕੀਕਤ ਜਿਹੜਾ ਭਾਣਾ ਵਰਤਿਆ ਔਰ ਵੱਡਾ ਵਿਸ਼ਵਾਸਘਾਤ ਕੀਤਾ ਇਸ ਪੰਜਾਬ ਸਰਕਾਰ ਨੇ ਕਿ ਜਿਹੜਾ ਸਾਫ਼ ਜ਼ਾਹਰ ਹੋ ਗਿਆ ਕਿ ਸੈਂਟਰ ਸਰਕਾਰ ਦੇ ਨਾਲ ਰਲੀ ਮਿਲੀ ਹੋਈ ਆ। ਔਰ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਅਤੇ ਮਜ਼ਦੂਰ ਮੋਰਚਾ ਜਿਹੜਾ ਚੱਲ ਰਿਹਾ ਕਿਸਾਨਾਂ ਵੱਲੋਂ ਸ਼ੰਭੂ ਬਾਰਡਰ ਤੇ ਔਰ ਰਤਨਗੜ੍ਹ, ਔਰ ਸਾਰੇ ਮੋਰਚਿਆਂ ਦੇ ਨਾਲ ਹੀ ਵਿਸ਼ਵਾਸਘਾਤ ਕੀਤਾ ਕਿ ਕੋਈ ਇਹੋ ਜਿਹੀ ਗੱਲ ਨਹੀਂ ਸੀ ਕਿ ਨਾ ਹੀ ਕੋਈ ਦਿਮਾਗ ਦੇ ਵਿੱਚ ਸੀਗੀ ਕਿ ਇਹਨਾਂ ਨੇ ਐਡਾ ਵੱਡਾ ਐਕਸ਼ਨ ਲੈ ਜਾਣਾ। ਔਰ ਜਗਜੀਤ ਸਿੰਘ ਡੱਲੇਵਾਲ ਬਹੁਤ ਵੱਡੀ ਸੋਚ ਦੇ ਮਾਲਕ ਆ। ਸਾਡਾ ਫੋਰਮ ਜਿਹੜਾ ਵਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਚੱਲਦਾ ਜਥੇਬੰਦੀਆਂ ਦਾ, ਔਰ ਜਿਹੜੀ ਗੱਲਬਾਤ ਅਸੀਂ ਰੱਖਦੇ ਹਾਂ ਤੇ ਉਹਦਾ ਜਿਹੜਾ ਸਮਾਧਾਨ ਕੱਢਣਾ ਵਾ ਦੂਸਰੇ ਮੋਰਚਿਆਂ ਦੇ ਨਾਲ, ਜਿਵੇਂ ਕਿਸਾਨ ਮਜ਼ਦੂਰ ਮੋਰਚਾ ਸ਼ੰਭੂ ਬਾਰਡਰ ਤੇ ਆ, ਉਹ ਉਹਦੇ ਵੱਸ ਦੀ ਗੱਲ ਆ। ਪਰ ਅੱਜ ਵੀ ਵੱਡੇ ਪੱਧਰ ਤੇ ਜਿਹੜੀ ਗੱਲਬਾਤ ਇਸ ਪ੍ਰਸ਼ਾਸਨ ਨਾਲ ਹੋਈ ਆ, ਪੰਜਾਬ ਸਰਕਾਰ ਨਾਲ ਹੋਈ ਆ, ਇਹਨਾਂ ਨਾਲ ਇਹੀ ਗੱਲ ਰੱਖੀ ਕਿ ਆਪਣੀ ਬਹੁਤ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ ਔਰ ਇਹ ਐਡੀ ਵੱਡੀ ਬੇਵਿਸ਼ਵਾਸੀ ਬਣ ਚੁੱਕੀ ਹੈ ਕਿ ਹੋ ਸਕਦਾ ਇੰਨਾ ਜ਼ਿਆਦਾ ਬੇਵਿਸ਼ਵਾਸੀ ਸਾਨੂੰ ਸੈਂਟਰ ਸਰਕਾਰ ਤੇ ਨਾ ਹੋਵੇ ਜਿੰਨਾ ਤੁਸੀਂ ਪੰਜਾਬ ਨੇ ਰੂਪ ਰੇਖਾ ਨਿਭਾਤੀ ਹੈ। ਔਰ ਜਿੰਨਾ ਚਿਰ ਜਗਜੀਤ ਸਿੰਘ ਡੱਲੇਵਾਲ ਇੱਥੇ ਪਹੁੰਚਦਾ ਨਹੀਂ ਔਰ ਅਸੀਂ ਫੋਰਮ ਜਿਹੜੇ ਬਹਿ ਕੇ ਗੱਲ ਨਹੀਂ ਕਰਦੇ, ਅਗਲੀ ਕੋਈ ਵਿਚਾਰ ਚਰਚਾ ਨਹੀਂ ਕੀਤੀ ਜਾ ਸਕਦੀ। ਔਰ ਇਹਦੇ 'ਤੇ ਇਹ ਵੀ ਹੋ ਸਕਦਾ ਕਿ ਜੇ ਲੰਮਾ ਸਮਾਂ ਬੀਤ ਜਾਵੇ, ਕੋਈ ਹਫ਼ਤਾ ਖੰਡ, ਤੇ ਫੇਰ ਸਾਡਾ ਭਾਈਚਾਰਾ ਪੰਜਾਬ 'ਚ ਆ, ਹਰਿਆਣੇ ਆ, ਰਾਜਸਥਾਨ ਆ, ਕਰਨਾਟਕਾ ਵਾ, ਵੱਖ-ਵੱਖ ਜਿਵੇਂ ਯੂਪੀ ਆ, ਬਿਹਾਰ ਆ, ਵੱਖ-ਵੱਖ ਰਾਜਾਂ ਦੇ ਵਿੱਚ ਵੱਡੇ ਪੱਧਰ ਤੇ ਲੋਕ ਰੋਸ ਵਿੱਚ ਨਿਕਲ ਆਉਣਗੇ, ਜਿਹੜਾ ਫੇਰ ਪੰਜਾਬ ਸਰਕਾਰ ਦੇ ਅਧਿਕਾਰੀਆਂ ਤੋਂ ਨਾ ਸੰਭਾਲਿਆ ਜਾਵੇ, ਗੱਲ ਬਾਹਰ ਚਲੇ ਜਾਵੇ। ਔਰ ਇਸ ਕਰਕੇ ਫੌਰੀ ਇਹ ਬਣਦਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਇੱਥੇ ਮੋਰਚੇ ਦੇ ਵਿੱਚ ਆਉਣ। ਔਰ ਉਦੋਂ ਅਗਲੀ ਗੱਲ ਇਹ ਆ ਕਿ ਇੱਕ ਦੋ ਦਿਨ ਦੇ ਵਿੱਚ ਇਹਨਾਂ ਜੋ ਸਾਨੂੰ ਵਿਸ਼ਵਾਸ ਦਵਾਇਆ, ਕੀ ਸਾਨੂੰ ਇਹ ਦੱਸਦੇ ਆ ਔਰ ਕੀ ਇਹ ਮੈਸੇਜ ਕਰਦੇ ਆ, ਔਰ ਉਹਦੇ ਬਾਰੇ ਅਗਲੀ ਜਿਹੜੀ ਕੋਈ ਰਣਨੀਤੀ ਹੋਊਗੀ, ਅਗਲੀ ਗੱਲਬਾਤ ਹੋਊਗੀ, ਦੂਸਰੇ ਵੀ ਕਿਸਾਨ ਮਜ਼ਦੂਰ ਮੋਰਚੇ ਨਾਲ ਉਹਨਾਂ ਰਾਏ ਸਾਂਝੀ ਕਰਕੇ ਕੋਈ ਅਗਲੀ ਹੋਰ ਰੂਪਰੇਖਾ ਜਿਹੜੀ ਉਲੀਕਣੀ ਆ, ਉਹ ਇਸ ਪ੍ਰਸ਼ਾਸਨ ਦੀ ਮੈਸੇਜ ਤੋਂ ਬਾਅਦ ਕੋਈ ਗੱਲ ਆ ਸਕਦੀ ਆ। ਧੰਨ
ਨਾਲ ਜਿਹੜੀ ਮੀਟਿੰਗ ਹੋਈ
ਪ੍ਰਸ਼ਾਸਨ ਤੋਂ ਪਹਿਲਾਂ ਜਿਹੜੀ ਤੁਹਾਡੀ ਆਪਸੀ ਮੀਟਿੰਗ ਹੋਈ?
ਦੇਖੋ, ਜਿਹੜੀ ਸਾਡੀ ਮੀਟਿੰਗ ਹੋਈ ਆ, ਦੂਜੇ ਫੋਰਮ ਨਾਲ ਨਹੀਂ ਮੀਟਿੰਗ ਹੋਈ ਪਾਈ, ਕਿਉਂਕਿ ਸਮੇਂ ਦੀ ਘਾਟ ਹੋਣ ਕਰਕੇ। ਜਿੰਨੀ ਸੰਗਤ ਆਈ ਆ, ਸੰਗਤ ਦੇ ਪ੍ਰਬੰਧ ਕਰਨੇ ਲਈ ਦੋਨੇ ਮੋਰਚੇ ਦੀ ਡਿਊਟੀ ਵੀ ਬਣਦੀ ਆ। ਅਸੀਂ ਸਵੇਰ ਦੇ ਲੱਗੇ ਹੋਏ ਆ, ਕਿਉਂਕਿ ਸਾਡੀ ਨਾਨ ਪੋਲੀਟੀਕਲ ਦੀ ਇੱਥੇ ਮੋਰਚਿਆਂ 'ਚ ਮੀਟਿੰਗ ਹੋਈ ਸੀ, ਉਹਦੇ ਵਿੱਚ ਇਹੀ ਫੈਸਲਾ ਲਿਆ। ਦੇਖੋ, ਸਾਰੇ ਧਰਮਾਂ ਦੇ ਵਰਗਾਂ ਦੇ ਲੋਕ ਕਿਸਾਨੀ ਖੇਤੀ ਕਰਦੇ ਆ। ਅਸੀਂ ਉਹਨਾਂ ਨੂੰ ਅਪੀਲ ਤੁਹਾਡੇ ਮਾਧਿਅਮ ਰਾਹੀਂ ਕੀਤੀ ਆ, ਜਿਹੜੇ ਧਰਮ ਨੂੰ ਵੀ ਮੰਨਦੇ ਨੇ ਲੋਕ, ਉਹ ਦੋਨੇ ਫੋਰਮਾਂ ਦੀ ਮਤਲਬ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕਰਨ, ਜਿਹੜੇ ਜਿਹੜੇ ਧਰਮ ਨੂੰ ਮੰਨਦੇ ਆ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਜਗਜੀਤ ਸਿੰਘ ਡੱਲੇਵਾਲ, ਚਾਹੇ ਉਹ ਬੰਦੀ ਬਣਾ ਰੱਖੇ ਨੇ ਪੰਜਾਬ ਸਰਕਾਰ ਨੇ, ਪੁਲਿਸ ਦੀ ਕਸਟਡੀ ਦੇ ਵਿੱਚ ਹੈਗੇ ਆ, ਉਹਨਾਂ ਲਈ ਤੇ ਦੂਜੇ ਜਿਹੜੇ ਮਰਨ ਵਰਤ ਤੇ ਬੈਠੇ ਆ ਸੁਖਜੀਤ ਸਿੰਘ ਹਰਦੋ ਝੰਡੇ ਲਈ, ਉਹਨਾਂ ਲਈ ਅਰਦਾਸ ਬੇਨਤੀ ਕਰਨ। ਸਵੇਰੇ ਸਾਡਾ ਆਹ ਪਾਸ ਹੋਇਆ ਸੀ, ਕੱਲ੍ਹ ਨੂੰ ਫੇਰ ਮੀਟਿੰਗਾਂ ਕਰਕੇ ਦੋਨੇ ਫੋਰਮਾਂ ਦੀ ਮੀਟਿੰਗ ਹੋਊਗੀ। ਜਿਹੜਾ ਅਗਲਾ ਡਿਸੀਜਨ ਜੋ ਵੀ ਹੋਊਗਾ ਉਹ ਪ੍ਰੈਸ ਦੇ ਸਾਹਮਣੇ ਰੱਖਿਆ ਜਾਊਗਾ। ਔਰ ਜਿਹੜੀ ਪ੍ਰੈਸ ਦੀ ਵਾਰਤਾ ਹੋਏ ਕਰੂਗੀ ਖਨੌਰੀ ਬਾਰਡਰ ਤੇ, ਉਹ 4 ਵਜੇ ਦਾ ਟਾਈਮ ਰੱਖਿਆ, 4 ਵਜੇ ਕਰੇ ਕਰਾਂਗੇ ਹਰ ਰੋਜ਼। ਔਰ ਮੈਂ ਆਪ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ, ਜਿਵੇਂ ਪ੍ਰਸ਼ਾਸਨ ਅੱਜ ਗੱਲਾਂ ਕਰਦਾ ਪਿਆ, ਕਿਸੇ ਦੀ ਸਿਹਤ ਦੀ, ਡੱਲੇਵਾਲ ਦੀ, ਉਹਨਾਂ ਦੀਆਂ ਰਿਪੋਰਟਾਂ ਦੀ ਗੱਲ ਕਰਦਾ, 10 ਮਹੀਨਿਆਂ ਤੋਂ ਮੋਰਚਾ ਚੱਲਦਾ, ਉਦੋਂ ਤੋਂ ਪ੍ਰਸ਼ਾਸਨ ਕਿੱਥੇ ਆ, ਉਦੋਂ ਦੀ ਪੰਜਾਬ ਸਰਕਾਰ ਕਿੱਥੇ ਹੈਗੀ ਆ? ਪਰ ਜਿਹੜੇ ਸਾਡੇ 433 ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੀ ਸਿਹਤ ਦੀ ਪਰਵਾਹ ਨਹੀਂ ਹੈ ਸਰਕਾਰ ਨੂੰ। ਸਾਡਾ ਸ਼ੁਭਕਰਨ ਪੁੱਤ ਗੋਲੀਆਂ ਮਾਰ ਕੇ ਸ਼ਹੀਦ ਕੀਤਾ। ਉਸ ਤੋਂ ਵੀ ਅੱਗੇ ਜਾਵਾਂ, ਪ੍ਰਿਤਪਾਲ ਸਿੰਘ ਨੂੰ ਹਰਿਆਣੇ ਦੇ ਸਰਕਾਰ ਦੇ ਗੁੰਡਿਆਂ ਨੇ ਚੁੱਕ ਕੇ ਬੋਰੀਆਂ ਦੇ ਵਿੱਚ ਪਾ ਕੇ ਹਰਿਆਣੇ ਦੇ ਵਿੱਚ ਲੈ ਗਏ, ਉਹਦਾ ਇਲਾਜ ਨਹੀਂ ਕਰਾਇਆ। ਇਹ ਸਰਕਾਰਾਂ ਕਿੱਥੇ? ਉਦੋਂ ਪੰਜਾਬ ਸਰਕਾਰ ਕਿੱਥੇ ਸੀ? ਉਦੋਂ ਮੋਰਚਿਆਂ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਪਾ ਕੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਬਾਪੂ ਬਲਦੇਵ ਸਿੰਘ ਸਿਰਸਾ ਜੀ ਬੈਠੇ ਆ, ਇਹਨਾਂ ਦੀ ਮੋਰਚਿਆਂ ਵੱਲੋਂ ਡਿਊਟੀ ਲੱਗੀ ਤੇ ਉਦੋਂ ਇਲਾਜ ਕਰਾਇਆ। ਪੰਜ ਬੱਚਿਆਂ ਦੀ ਅੱਖਾਂ ਚਲੇ ਗਈਆਂ, ਉਦੋਂ ਸਰਕਾਰ ਕਿੱਥੇ ਸੁੱਤੀ ਪਈ ਸੀ? ਤਾਂ ਸਿੱਧਾ ਸਿੱਧਾ ਅਸੀਂ ਇਹ ਕਹਿ ਸਕਦੇ ਹਾਂ ਵੀ ਪੰਜਾਬ ਸਰਕਾਰ ਦੀ ਮਨਸ਼ਾ ਸਾਫ਼ ਨਹੀਂ। ਜਿਹੜੇ ਲੋਕ ਵੀ 70 ਸਾਲਾਂ ਤੋਂ ਪੰਜਾਬ ਤੇ ਕਾਬਜ ਰਹੇ ਨੇ, ਸੈਂਟਰ ਸਰਕਾਰ।
ਨੌਜਵਾਨੋ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਦਾ, ਕਿਉਂਕਿ ਪਹਿਲਾਂ ਜਿਸ ਤਰ੍ਹਾਂ ਦਿੱਲੀ ਬਾਰਡਰਾਂ ਤੇ ਮੋਰਚੇ ਲੱਗੇ ਸੀ, ਉਸ ਟਾਈਮ ਤੇ ਵੀ ਤੁਸੀਂ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਸੀ ਤੇ ਹੁਣ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਜਿਹੜੀ ਆ ਨਿਭਾ ਰਹੇ ਹੋ। ਸੋ ਮੈਂ ਬੇਨਤੀ ਕਰਾਂ ਕਿ ਮੇਰੇ ਤੋਂ ਪਹਿਲਾਂ ਦੱਸਿਆ ਤੇ ਜੇ ਉਸ ਤੋਂ ਬਾਅਦ ਮਨੂ ਜੀ ਨੇ ਵੀ, ਸਿਨਹਾ ਜੀ ਨੇ ਵੀ ਬੋਲਣਾ ਹੈ। ਮੈਂ ਤਾਂ ਸਿਰਫ ਇੰਨਾ ਕਹਾਂਗਾ ਕਿ ਜਦੋਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ 26 ਨਵੰਬਰ ਨੂੰ ਆਪਣੀਆਂ ਕੇਂਦਰ ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਮਨਵਾਉਣ ਲਈ, ਲਾਗੂ ਕਰਾਉਣ ਲਈ 26 ਨਵੰਬਰ ਦਾ ਦਿਨ ਨਿਸ਼ਚਿਤ ਕੀਤਾ ਸੀ ਮਰਨ ਵਰਤ ਰੱਖਣ ਦਾ, ਤੇ ਨਾਲ ਇਹ ਫੈਸਲਾ ਕੀਤਾ ਗਿਆ ਸੀ ਕਿ ਜੇਕਰ ਸਰਕਾਰ ਜਲਦੀ ਮੰਗਾਂ ਨਹੀਂ ਮੰਨਦੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸ਼ਹੀਦੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਦੇ ਮ੍ਰਿਤਕ ਸਰੀਰ ਨੂੰ ਅਗਨ ਭੇਟ ਨਹੀਂ ਕੀਤਾ ਜਾਊਗਾ, ਉਹਨਾਂ ਦਾ ਜਿਹੜਾ ਸਰੀਰ ਆ ਉਹ ਇੱਥੇ ਰੱਖਿਆ ਜਾਊਗਾ ਤੇ ਅਗਲਾ ਜਿਹੜਾ ਕਿਸਾਨ ਆਗੂ ਆ ਉਹ ਉਹਨਾਂ ਦੀ ਥਾਂ ਦੇ ਉੱਤੇ, ਜਗਜੀਤ ਸਿੰਘ ਡੱਲੇਵਾਲ ਦੀ ਥਾਂ ਤੇ ਬੈਠੇਗਾ। ਔਰ ਇਹ ਮੋਰਚਾ ਓਨਾ ਚਿਰ ਚੱਲੇਗਾ ਜਿੰਨਾ ਚਿਰ ਭਾਰਤ ਸਰਕਾਰ ਮੰਨੀਆਂ ਹੋਈਆਂ ਮੰਗਾਂ, ਜਿਹੜੀਆਂ ਸਾਡੀਆਂ 12 ਮੰਗਾਂ ਜਿਨ੍ਹਾਂ ਨੂੰ ਲੈ ਕੇ ਮੋਰਚਾ ਚੱਲ ਰਿਹਾ, ਇਹ ਪ੍ਰਵਾਨ ਨਹੀਂ ਹੁੰਦੀਆਂ, ਓਨਾ ਚਿਰ ਇਹ ਮੋਰਚਾ ਚੱਲੇਗਾ। ਤੇ ਕਈਆਂ ਦੇ ਮਨਾਂ ਦੇ ਵਿੱਚ ਇਹ ਸ਼ਾਇਦ ਸ਼ੰਕੇ ਹੋਣਗੇ ਵੀ ਇਹ ਕਹਿਣ ਦੀਆਂ ਗੱਲਾਂ ਨੇ, ਇਸ ਤਰ੍ਹਾਂ ਕਿਵੇਂ ਹੋ ਸਕਦਾ? ਲੇਕਿਨ ਪੰਜਾਬ ਤੇ ਕੇਂਦਰ ਸਰਕਾਰ ਨੇ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਜਿਹੜਾ ਇਹ ਉਹਨਾਂ ਨੇ ਐਕਸ਼ਨ ਲਿਆ, ਜੋ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਕੱਲ 26 ਨਵੰਬਰ ਨੂੰ ਤੜਕੇ 2:45 ਵਜੇ ਹੀ ਜਿਸ ਤਰੀਕੇ ਨਾਲ ਇੱਥੋਂ ਚੁੱਕ ਕੇ ਲਗਾਏ ਨੇ, ਤੇ ਉਸ ਤੋਂ ਬਾਅਦ ਇਹਨਾਂ ਸੋਚਿਆ ਸੀ ਵੀ ਸ਼ਾਇਦ ਇਹ ਮੋਰਚਾ ਜਿਹੜਾ ਹੁਣ ਅੱਗੇ ਨਹੀਂ ਚੱਲ ਸਕੇਗਾ। ਲੇਕਿਨ ਜਿਹੜਾ ਸਾਡੇ ਵੱਲੋਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਤੇ KMM ਵੱਲੋਂ ਜਿਹੜਾ ਇਹ ਫੈਸਲਾ ਕੀਤਾ ਗਿਆ ਸੀ ਕਿ ਉਸ ਤੋਂ ਬਾਅਦ ਅਗਲਾ ਜਿਹੜਾ ਕਿਸਾਨ ਆਗੂ ਹੈ ਉਹ ਮਰਨ ਵਰਤ ਤੇ ਬੈਠ ਜਾਏਗਾ।
ਹੁਣ ਮੈਂ
ਜਦੋਂ ਉਹਨਾਂ ਨੇ ਚੁੱਕ ਲਿਆ ਤੇ ਉਸ ਤੋਂ ਬਾਅਦ ਜਿਹੜਾ ਸੀ ਸਰਦਾਰ ਸੁਖਜੀਤ ਸਿੰਘ ਨੇ ਉਹ ਫੈਸਲਾ ਕਰਕੇ ਤੇ ਉਹ ਇੱਕ ਲੋਕਾਂ ਦਾ ਜਿਹੜਾ ਭੁਲੇਖਾ ਸੀ ਉਹ ਦੂਰ ਕਰਤਾ। ਸੋ ਇਸੇ ਤਰ੍ਹਾਂ ਹੀ ਅੱਗੇ ਜਿਹੜਾ ਸੰਘਰਸ਼ ਜਿਹੜਾ ਇਹ ਚੱਲਦਾ ਰਹੇਗਾ ਔਰ ਓਨਾ ਚਿਰ ਚੱਲੇਗਾ ਜਿੰਨਾ ਚਿਰ ਮੰਗਾਂ ਪ੍ਰਵਾਨ ਨਹੀਂ।
ਹੁਣ
और 26 तारीख को जो घटना घटी, उस वैसी घटना करने वाली जो भी सरकार है और जो भी पदाधिकारी हैं, उनके पास इस घटना की कोई व्याख्या नहीं है कि कौन सा कानून है जो उनको इजाज़त देता है कि 2:30 बजे, 2:45 बजे रात में गिरफ्तार करने का, बिना कोई कागज़ पत्र के, बिना कोई कारण के, बिना कोई आधार के। ये कार्रवाई कोई लंपट कर सकता है, कोई हत्यारा कर सकता है, कोई डकैत कर सकता है। तो इस प्रकार से जो पंजाब सरकार ने ये कारनामा किया है, एक तो उन्होंने अपना ये चेहरा नंगा किया है कि मुझ में और नरेंद्र मोदी की सरकार में कोई अंतर नहीं है। और ये हमारा पूरा मोर्चा ये बात मानने के लिए विवश है कि ये दोनों चोर चोर मौसेरे भाई हैं और इनकी कोशिश है कि जो आंदोलन को नई ऊंचाई पर ले जाने के लिए डल्लेवाल साहब ने जो फैसला किया मरण व्रत का, आमरण अनशन का, और ये सिलसिला तब तक जारी रहेगा जब तक कि सारी मानी हुई मांगें सरकार हमें दे नहीं देती है। तो इसको विफल करने के लिए उसने ये कार्रवाई की कि डल्लेवाल साहब को हम गिरफ्तार कर लेंगे। और फिर जो मोर्चे ने
ਧੰਨਵਾਦ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਸਾਫ਼ ਕਰਨੀ ਚਾਹੁੰਦੇ ਹਾਂ ਕਿ 13 ਫਰਵਰੀ ਤੋਂ ਸਾਡੇ ਦੋਵੇਂ ਫੋਰਮਾਂ ਵੱਲੋਂ ਬਾਰਡਰਾਂ ਦੇ ਉੱਤੇ ਸੰਘਰਸ਼ ਜਾਰੀ ਹੈ। ਕੇਂਦਰ ਸਰਕਾਰ ਨੇ ਰਸਤੇ ਰੋਕ ਕੇ, ਕੰਧਾਂ ਕੱਢ ਕੇ ਸਾਨੂੰ ਰੋਕਿਆ ਹੋਇਆ ਰਸਤਿਆਂ ਦੇ ਵਿੱਚ। ਸੰਘਰਸ਼ਾਂ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਹੁੰਦੇ ਆ ਤੇ ਆ ਰਹੇ ਆ। ਡੱਲੇਵਾਲ ਸਾਹਿਬ ਸਾਡੇ ਬਹੁਤ ਸਤਿਕਾਰਯੋਗ ਆਗੂ ਹੈ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਹਨਾਂ ਦੀ ਜਗ੍ਹਾ ਦੇ ਉੱਤੇ ਸੁਖਜੀਤ ਸਿੰਘ ਹਰਦੋ ਝੰਡੇ ਸਾਡੇ ਸਤਿਕਾਰਯੋਗ ਸਾਥੀ ਮਰਨ ਵਰਤ ਤੇ ਬੈਠੇ ਹੈ।
ਜਾਣੀ ਇਸ ਤੋਂ ਅੱਗੇ ਸੰਘਰਸ਼ ਚੱਲਣੇ ਹੈ। ਇਹ ਸੰਘਰਸ਼ ਉਨੀ ਦੇਰ ਤੱਕ ਚੱਲਣਗੇ ਜਿੰਨੀ ਦੇਰ ਤੱਕ ਪੰਜਾਬ ਤੇ ਕੇਂਦਰ ਸਰਕਾਰ ਸਾਡੀਆਂ ਗੱਲਾਂ ਪ੍ਰਵਾਨ ਨਹੀਂ ਕਰ ਲੈਂਦੀ, ਕਿਉਂਕਿ ਇੱਥੇ ਮਰਨ ਵਰਤ ਚਾਲੂ ਹੈ ਤੇ ਸ਼ੰਭੂ ਬਾਰਡਰ ਦੇ ਉੱਤੇ 6 ਦਸੰਬਰ ਨੂੰ ਅੱਗੇ ਵਧਣ ਦਾ ਫੈਸਲਾ ਜਿਹੜਾ ਉਹ ਕੀਤਾ ਹੋਇਆ ਹੈ। ਜਾਣੀ ਉੱਥੇ ਸਾਡੇ ਜਥਿਆਂ ਦੇ ਰੂਪ ਵਿੱਚ ਸਾਡੇ ਕਿਸਾਨ ਅੱਗੇ ਵਧਣਗੇ। ਸਰਕਾਰ ਨੇ ਗੋਲੀਆਂ ਚਲਾਉਣੀਆਂ, ਚਲਾ ਲੇ ਜਿੰਨੀਆਂ ਚਲਾਉਣੀਆਂ, ਜਿੰਨੇ ਮਾਰਨੇ ਆ ਮਾਰ ਲੇ। ਇੱਕ ਡੱਲੇਵਾਲ ਸਾਹਿਬ ਨੂੰ ਚੱਕ ਕੇ ਇਹ ਲੜਾਈ ਖਤਮ ਨਹੀਂ ਹੋ ਜਾਂਦੀ। ਹਰਦੋ ਝੰਡੇ ਸਾਹਿਬ ਸ਼ਹੀਦੀ ਪਾ ਜਾਂਦੇ ਆ, ਲੜਾਈ ਖਤਮ ਨਹੀਂ ਹੁੰਦੀ। ਅਸੀਂ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਤੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਸਦਾ ਝੂਠ ਬੋਲਦੇ ਆਏ ਹੋ ਸਰਕਾਰਾਂ ਤੇ ਕੁਰਸੀਆਂ ਤੇ ਬੈਠ ਕੇ। ਤੁਸੀਂ ਨੇ ਸਾਡੇ ਖੇਤੀਬਾੜੀ ਸੈਕਟਰ ਨੂੰ ਕਾਰਪੋਰੇਟ ਸੈਕਟਰ ਵਿੱਚ ਤਬਦੀਲ ਕਰਨ ਦਾ ਪੂਰਾ ਬੀੜਾ ਚੁੱਕਿਆ ਹੋਇਆ, ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ, ਜਿਹਦੇ ਤਹਿਤ ਤੁਸੀਂ ਉਹ ਹਾਲਾਤ ਪੈਦਾ ਕੀਤੇ ਆ ਸਾਡੇ ਪੰਜਾਬ ਦੇ ਵਿੱਚ। ਸਾਡੀਆਂ ਝੋਨੇ ਦੀ ਫਸਲ ਮੰਡੀਆਂ ਦੇ ਵਿੱਚ ਰੋਲੀ ਹੈ, ਕਿਸਾਨਾਂ ਨੇ ਕੱਟ ਲਾਏ ਹੈ, 200 ਤੋਂ ਲੈ ਕੇ 600 ਰੁਪਏ ਪ੍ਰਤੀ ਕੁਇੰਟਲ ਹਰਜਾ ਝੱਲਿਆ ਹੈ, ਡੀਏਪੀ ਦੀ ਘਾਟ ਪੈਦਾ ਕੀਤੀ ਹੈ, ਧੂਏ ਦੇ ਨਾਂ ਦੇ ਉੱਤੇ, ਪ੍ਰਦੂਸ਼ਣ ਦੇ ਨਾਂ ਦੇ ਉੱਤੇ ਸਾਡੇ ਕਿਸਾਨਾਂ ਦੇ ਉੱਤੇ ਪਰਚੇ ਦਰਜ ਕੀਤੇ ਆ ਤੁਸੀਂ ਨੇ। ਇਹ ਹਾਲਾਤ ਪੈਦਾ ਕਰ ਰਹੀ ਹੈ ਕੇਂਦਰ ਤੇ ਪੰਜਾਬ ਦੀ ਸਰਕਾਰ। ਇਹਦੇ ਵਿੱਚ ਅਸੀਂ ਅਸਫਲ ਨਹੀਂ ਹੋਣ ਦਿੰਦੇ, ਕਿਉਂਕਿ ਸਾਡੀ ਪੰਜਾਬ ਦੀ ਧਰਤੀ ਉਹਨਾਂ ਗੁਰੂ ਪੀਰਾਂ ਦੀ ਧਰਤੀ ਹੈ, ਪੈਗੰਬਰਾਂ ਦੀ ਧਰਤੀ ਹੈ, ਜਿਹੜੇ ਕਦੇ ਵੀ ਸੰਘਰਸ਼ ਤੋਂ ਬਿਨਾਂ ਕਿਸੇ ਤੇ ਵਿਸ਼ਵਾਸ ਨਹੀਂ ਕਰਦੇ। ਅਸੀਂ ਸੰਘਰਸ਼ੀ ਲੋਕ ਆਪਦੇ ਸੰਘਰਸ਼ ਤੇ ਵਿਸ਼ਵਾਸ ਕਰਦੇ ਹਾਂ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਜਿੰਨਾ ਜ਼ੁਲਮ ਕਰਨਾ, ਜ਼ਬਰ ਕਰਨਾ ਕਰੋ, ਤੇ ਅਸੀਂ ਰੱਤੀ ਭਰ ਵੀ ਇਸ ਤੋਂ ਪਿੱਛੇ ਨਹੀਂ ਹਟਾਂਗੇ। ਦੋਵੇਂ ਫੋਰਮ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਪ੍ਰਵਾਨ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਘਰਾਂ 'ਚ ਨਹੀਂ ਜਾਵਾਂਗੇ। ਤੁਹਾਡੇ ਮਾਧਿਅਮ ਰਾਹੀਂ ਸਾਡੇ ਸਮੁੱਚੇ ਭਾਰਤ ਦੇਸ਼ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਰਾਵੋ, ਜੇ ਖੇਤੀਬਾੜੀ ਸੈਕਟਰ ਬਚਾਉਣਾ ਹੈ, ਜੇ ਨੌਜਵਾਨਾਂ ਵਾਸਤੇ ਨੌਕਰੀਆਂ ਦੇ ਬੂਹੇ ਖੁਲ੍ਹਾਉਣੇ ਹੈ, ਤਾਂ ਹੁਣ ਸਮਾਂ ਤੇ ਹਾਲਾਤ ਮੰਗ ਕਰਦੇ ਹੈ ਕਿ ਘਰਾਂ ਦੇ ਸੁੱਖ ਤਿਆਗ ਕੇ ਆਓ, ਆ ਸੰਘਰਸ਼ਾਂ 'ਚ ਕੁੱਦੀਏ, ਸੜਕਾਂ ਤੇ ਆਈਏ ਤੇ ਸਰਕਾਰ ਦੀਆਂ ਨਾਸਾਂ ਦੇ ਵਿੱਚ ਧੂੰਆਂ ਲਿਆ ਕੇ ਅਸੀਂ ਆਪਣੀ ਖੇਤੀਬਾੜੀ ਸੈਕਟਰ ਨੂੰ ਬਚਾਈਏ, ਨੌਕਰੀਆਂ ਦੇ ਬੂਹੇ ਖੁਲ੍ਹਾਈਏ ਤੇ ਪੰਜਾਬ ਦੀ ਧਰਤੀ ਦੇ ਵਿੱਚੋਂ ਨਸ਼ੇ ਖਤਮ ਕਰਾਈਏ। ਸਰਕਾਰਾਂ ਝੂਠ ਬੋਲਦੀਆਂ, ਜਿਹਦੀ ਮਰਜ਼ੀ ਸਰਕਾਰ ਬਣਾ ਲਿਓ, ਕਿਸੇ ਨੇ ਸਾਡੀ ਬਾਂਹ ਨਹੀਂ ਫੜਨੀ। ਇਸ ਕਰਕੇ ਸਾਡੀ ਸਮੂਹ ਕਿਸਾਨ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੰਘਰਸ਼ਾਂ ਵਿੱਚ ਪਹੁੰਚੋ। ਪੁਲਿਸ ਵਧੀਕੀਆਂ ਕਰਦੀ ਹੈ, ਡੱਲੇਵਾਲ ਸਾਹਿਬ ਨੂੰ ਚੁੱਕ ਕੇ ਲੈ ਗਈ, ਹੋਰ ਵਧੀਕੀ ਕਰ ਸਕਦੀ ਹੈ। ਸਾਡੇ ਅਗਲੇ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਗ੍ਰਿਫਤਾਰ ਕਰਕੇ ਲਿਜਾ ਸਕਦੇ ਆ ਜੇ ਤਾਕਤ ਘਟੂਗੀ, ਕਿਉਂਕਿ ਸਰਕਾਰ ਤਕੜੀ ਹੈ। ਇਸ ਕਰਕੇ ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਭਰਾਵੋ, ਸੰਘਰਸ਼ਾਂ ਦੇ ਵਿੱਚ ਕੁੱਦੋ। ਸਮਾਂ ਮੰਗ ਕਰਦਾ ਹੈ ਕਿ ਅੱਗੇ ਹੋ ਕੇ ਸੰਘਰਸ਼ ਕਰੀਏ, ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੂੰ ਪੁੱਠਾ ਗੇੜਾ ਦਈਏ।